ਦਾ ਖਾਲਸਾ ਵਹਿਗੂਰੀ ਦੀ ਫਤਿਹ ਮੈਂ ਪਿਛਲੇ ਸਾਲ ਇੱਕ ਗੱਲ ਕਹੀ ਸੀ ਲਗਰਾਨ ਦੇ ਮੈਂ ਕਹਿਆ ਸੀ ਕਿ ਪ੍ਰਬੰਧ ਮਾ ਅੱਜ ਵੀ ਚੱਗਾ ਰਹੇਗਾ ਇਸ ਸਰਕਰ ਨੂੰ ਛੱਡ ਦੇ ਵਰਨਾ 2027 ਦੇ ਵਿੱਚ ਤੂੰ ਆਪ ਇਹਨੂੰ ਹਾਰ પાਕੇ ਮੁੱਖ ਮੰਤਰੀ ਦੇ ਤੌਰ ਤੇ ਬਾਹਰ ਲੈ ਕੇ ਆਈ ਉਹ ਗੱਲ ਅੱਜ ਇੱਕ ਸਾਲ ਦੇ ਬਾਅਦ ਪੂਰੀ ਹੋ ਚੁੱਕੀ ਹੈ ਅੱਜ ਜੋ ਸੰਗਤ ਦਾ ਇਕੱਠ ਹੈ ਇਹ ਦੱਸ ਰਿਹਾ ਕਿ ਪੰਜਾਬ ਨੂੰ ਲੀਡਰ ਕਿਹੋ ਜਿਹਾ ਚਾਹੀਦਾ ਜਿਨ੍ਹਾਂ ਨੇ ਪੰਜਾਬ ਖਾਦਾ ਜਿਨ੍ਹਾਂ ਨੇ ਪੰਜਾਬ ਦੀ ਜ਼ਮੀਨ ਦੇ ਉੱਪਰ ਅੱਖ ਰੱਖੀ 27 ਜੂਨ ਦੇ ਵਿੱਚ ਇਹੀ ਕੇਦਰੀ ਬਾਪ ਇਹੀ ਭਗਵਾਨ ਸਮਾਰ ਇਹ ਪੰਜਾਬ ਦੇ ਕੁਝ ਜ਼ੇਰ ਚ ਜਾਣ ਗਏ ਯਾਦ ਰੱਖੀ ਮੇਰੀ ਆਈਡੀ ਕੋ ਬੇਨਤੀ ਹੈ ਮੈਂ ਡਾਕੂਮੈਂਟ ਮੰਗਣਾ ਮੈਂ ਤੁਹਾਨੂੰ ਦੱਸਣਾ ਚਾਹਵਾ ਕਿ ਇੱਕ ਤੇਜ਼ ਦਿਮਾਗ ਦਾ ਲੀਡਰ ਇੱਕ ਸ਼ਾਰਪ ਦਿਮਾਗ ਦਾ ਲੀਡਰਕਾਪ ਨੂੰ ਕਿਉਂ ਜ਼ਰੂਰੀ ਚਾਹੀਦਾ ਜਨਾ ਇੱਕ ਲੀਡਰ ਜਿਹੜਾ 1947 ਤੋਂ ਪਹਿਲਾਂ ਹੋਇਆ ਜਨਾ ਨੂੰ ਆਪਨੇ ਧਰਮ ਦੇ ਬਾਰੇ ਸ਼ਾਇਦ ਇਹਨਾਂ ਡੰਗਾਈ ਦੇ ਵਿੱਚ ਨੂੰ ਪਤਾ ਨਹੀਂ ਸੀ ਉਹਨੂੰ ਜਿਵੇਂ ਆਪਾਂ ਪੰਜ ਬਾੜੀਆਂ ਪੜਦੇ ਆ ਸ਼ਾਇਦ ਉਹਨੂੰ ਆਪੇ ਧਰਮ ਦਾ ਡੀਪਲੀ ਪਤਾ ਨਹੀਂ ਸੀ ਤਾਂ ਉਹਨਾਂ ਧਰਮ ਦੇ ਬੰਦਿਆਂ ਨੇ ਕਿਤੇ ਵੀ ਜਨਾਬ ਨਾਲ ਕਿਥਾਂ ਨਹੀਂ ਪੁੱਛੀ ਸੀ ਕਿ ਜਨਾਬ ਉਹ ਨਸ਼ਾ ਕਰਦਾ ਹੈ ਜਾਂ ਨਹੀਂ ਕਰਦਾ ਜਨਾਬ ਤੇਰਾ ਕੈਰੇਕਟਰ ਸਹੀ ਹਰੇਗਾ ਨਹੀਂ ਹੈ ਜਨਾਬ ਇਹ ਆਪੀ ਕੌਮ ਨੂੰ ਉਹ ਕਰ ਦਿੱਤਾ ਯਾਦ ਰੱਖਿਆ ਉਸ ਕੌਮ ਨੇ ਨਾ ਉੱਥੇ ਢੱਕ ਚੜ੍ਹੇ ਤੇ ਨਾ ਉੱਥੇ ਗਲਾ ਦੇ ਟਾਇਰ ਪਾਏ ਆ ਸੀ ਜਨਾਬ ਇੱਕ ਸ਼ਾਤ ਦਿਵਾਨਦਾਰ ਲੀਡਰ ਤੇ ਜਨਾਬੇ ਇੱਕ ਵਾਰ ਸਰਦਾਰ ਕਪੂਰ ਸਿੰਘ ਨੂੰ ਬੁਲਾ ਕੇ ਕਿਹਾ ਭਾਈ ਤੁਸੀਂ ਸਾਡੇ ਨਾਲ ਸਿੱਖ ਆ ਜਾਓ ਤੁਹਾਨੂੰ ਅਸੀਂ ਜਮਣਾ ਤੋਂ ਲੈ ਕੇ ਤੇ ਰਾਵੀ ਤੱਕ ਤੁਹਾਨੂੰ ਇਲਾਕਾ ਦੇ ਦੇਣਿਆ ਪਰਮਾਣਿਕ ਤੁਹਾਨੂੰ ਮੁੱਖ ਮੰਤਰੀ ਬਣਾਉਣਾ ਸਿੱਖ گورنر ਸਿੱਖ 40% ਜਿਹੜੇ ਜੱਜਾਂ ਦੀ ਗਿਣਤੀ ਹਦਲੀ ਲਾਹੌਰ ਆਇਆ ਤੇ ਸੁਪਰੀਮ ਕੋਰਟ ਦੇ ਵਿੱਚ ਸਿੱਖਾਂ ਦੀ ਗਿਣਤੀ ਪੱਕੀ ਹੋ ਗਈ ਤਾਂ ਸਰਦਾਰ ਕਪੂਰ ਸਿੰਘ ਕਹਿੰਦਾ ਜਦੋਂ ਮੈਂ ਮੈਸੇਜ ਲੈ ਕੇ ਅਕਾਲੀ ਲੀਡਰਾਂ ਦੇ ਕੋਲ ਗਿਆ ਕਿ ਭਾਈ ਆਪਾਂ ਨੂੰ ਸਾਰ 47 ਦੇ ਵਿੱਚ ਜਨਾਨ ਲਿਖ ਕੇ ਦੇ ਰਿਆ ਹੈ ਕਿ ਇਹ ਤੁਹਾਡਾ 40% ਕੋਟਾ ਪਾਕਿਸਤਾਨ ਜੋਗੇਗਾ ਹੁਣ ਦੇਖੋ ਘੱਟ ਦਿਮਾਗ ਦੇ ਲੀਡਰ ਕਿਹੋ ਜਿਹੇ ਹੁੰਦੇ ਨੇ ਆਪਦੀ ਕੌਮ ਨੂੰ ਲੈ ਕੇ ਬਹਿ ਗਏ ਤਾਂ ਸਰਦਾਰ ਕਪੂਰ ਸਿੰਘ ਕਹਿੰਦੇ ਉਸ ਵਕਤ ਜਿਹੜੇ ਅਕਾਲੀ ਲੀਡਰ ਸੀ ਉਹਨਾਂ ਨੇ ਲਿਖਿਆ ਥੱਲੇ ਹੀ ਘਾਟ ਵਾਲੇ ਜਦੋਂ ਮੱਥੇ ਦੇ ਹੱਥ ਮਾਰਿਆ ਉਹ ਜਾ ਤੁਹਾਡਾ ਬੇੜਾ ਬਈਏ ਕਿਤੇ ਸਾਡੇ ਕੋਲ ਜਨਾਬ ਵਰਗਾ ਲੀਡਰ ਹੁੰਦਾ ਤੇ ਅੱਜ ਸਾਡੀ ਤਕਦੀਰ ਬਦਲ ਜਾਂਦੀ ਆਹ ਹਮਾਰ ਇੱਕ ਸ਼ਾਰਪ ਲੀਡਰ ਇੱਕ ਤਮਾਤੇ ਤੇ ਜਿਵਾਗ ਦਾ ਲੀਡਰ ਤੇ ਸਾਡੇ ਕੋਲ ਇਸ ਵਕਤ ਭਾਈ ਅਰਮਨ ਕਪਾਲ ਇੱਕ ਤੇਰੇ ਦਿਮਾਗ ਦਾ ਲੀਡਰ ਜਿਹੜਾ ਹਰ ਚੀਜ਼ ਦਾ ਜਵਾਬ ਦੇਣ ਚਾੜਦਾ ਨੇ ਧੰਨ ਕਾੜ ਕੇ ਸਾਰਨ ਵਾਲਾ ਲੀਡਰ ਨਹੀਂ ਨਿਕਲਦਾ ਯਾਦ ਰੱਖਿਆ ਜੀ ਮੇਰੀ ਗੱਲ ਕਿਉਂਕਿ ਉਹ ਬਹੁਤ ਹੀ ਇਨਾ ਡੀਪਲੀ ਕੱਦਾਂ ਨੂੰ ਸਮਝਣ ਵਾਲਾ ਬੰਦਾ ਹੈ ਸਾਨੂੰ ਉਹ ਲੀਡਰ ਨਹੀਂ ਚਾਹੀਦੇ ਜਿਹੜੇ ਜਿਨ੍ਹਾਂ ਦੀ ਸੋਚ ਨਵੀਂ ਨਾ ਹੋਵੇ ਜਿਹੜੇ ਆਪਦੀ ਕੌਮ ਦੇ ਬਾਰੇ ਨਾ ਸੋਚਣ ਵੱਡੇ ਜਵਾਰ ਲਾਲ ਮਹਿਰੂ ਨੇ ਕਿਹਾ ਸੀ ਕਿ ਜੇ ਪੰਜਾਬ ਬਣ ਗਿਆ ਤਾਂ ਮੇਰੀ ਕੌਮ ਦੀ ਗਿਣਤੀ ਘੱਟ ਜੇਗੀ ਦੇਖੋ ਉਹਨੇ ਆਪਦੀ ਕੌਮ ਦੇ ਬਾਰੇ ਕਿੰਨਾ ਸੋਚਿਆ ਜਨਾਰੇ ਆਪ ਦੀ ਕੌਮ ਵਾਲੇ ਕਿੰਨਾ ਸੋਚਿਆ ਪਰ ਸਾਡੇ ਕੋਲ ਬਾਦ ਕਿਸਮਤੀ ਨੂੰ ਇੱਕ ਐਨੇ ਢੂੰਗੇ ਧਾਰਮਿਕ ਲੀਡਰ ਜਿਨ੍ਹਾਂ ਦੀ ਸੋਚ ਜੜੀ ਹੈ 10 ਤਰ੍ਹਾਂ ਦੀ ਮੂਸ ਸੋ ਮੈਂ ਤੁਹਾਨੂੰ ਬੇਇੱਜ਼ਤੀ ਕਰਾਂਗਾ ਇਹ ਜਿਹੜਾ ਸੋਸ਼ਲ ਮੀਡੀਆ ਦੇ ਉੱਪਰ ਭਾਈ ਅਮਰਪਾਲ ਦੇ ਖਿਲਾਫ ਇਹ ਗੱਲਾਂ ਚੱਲ ਰਹੀਆਂ ਨੇ ਕਿ ਉਹ ਵੀ ਖਾਂਦਾ ਜਾਂ ਨਹੀਂ ਖਾਂਦਾ ਉਹਦਾ ਕੈਰੇਕਟਰ ਕੀ ਹੋ ਜਾਏ ਪਰ ਮੈਂ ਤੁਹਾਨੂੰ ਇੱਕ ਗੱਲ ਕਹਾਂਗਾ ਮੁਸਲਮਾਨਾ ਤੋਂ ਸਿੱਖ ਰਹਾ ਜੇ ਕਿ ਲੀਡਰ ਕਿਵੇਂ ਚੁਣੀ ਸਾਨੂੰ ਲੀਡਰ ਮਹਾਰਾਜਾ ਰঞ্জੀਤ ਸਿੰਘ ਵਰਗਾ ਸ਼ਾਰਪ ਦਿਮਾਗ ਦਾ ਲੀਡਰ ਚਾਹੀਦਾ ਮਹਾਰਾਜਾ ਮਹਾਰਾਜਾ ਰঞ্জੀਤ ਸਿੰਘ ਨੇ ਉਹਨਾਂ ਲੱਖ ਲੋਕ ਕਹਿੰਦੇ ਰਹੇ ਨੇ ਵਿਆਹ ਕਰਾ ਲੈ ਇਹਦਾ ਰਹਿਣ ਸਹਣ ਹੋ ਜਾਏ ਪਰ ਉਹ ਆਦਮੀ ਆਪ ਦੀ ਕੌਮ ਦਾ ਤੇ ਆਪ ਦੇ ਪੰਜਾਬ ਦਾ ਹੋਵੇ ਇਸ ਦੇ ਪਰਸਨਲ ਲਾਈਫ ਤੇ ਹੋਲੀ ਛੱਡੋ ਜਿਹੜਾ ਲੀਡਰ ਹੁੰਦਾ ਨਾ ਉਹ ਨਿੱਕੀਆਂ ਨਿੱਕੀਆਂ ਗੱਲਾਂ ਨਹੀਂ ਸੋਚੀਂਦੀਆਂ ਉਹਦੀ ਨਿੱਕੀ ਨਿੱਕੀ ਗੱਲ ਨਹੀਂ ਫੜੀਂਦੀ ਦੇਖਣਾ ਇਹ ਹੁੰਦਾ ਹੈ ਕਿ ਉਹ ਲੀਡਰ ਤੁਹਾਡੀ ਕੌਮ ਨੂੰ ਕਿੱਥੇ ਲੈ ਕੇ ਜਾ ਰਿਹਾ ਅਸੀਂ ਸੋਸ਼ਲ ਮੀਡੀਆ ਦੀ ਬਕਵਾਸ ਨਹੀਂ ਸੁਣੀ ਅਸੀਂ ਦੇਖਣਾ ਇਹ ਹੈ ਕਿ ਦੋ ਜਾਂ 27 ਦੇ ਵਿੱਚ ਅਸੀਂ ਜ਼ਮੀਨ ਰੋਕਣੀ ਹੈ ਆਦੀ ਜ਼ਮੀਰ ਬਚਾਉਣੀ ਹੈ ਦੇਖੋ ਕਿ ਨਿੱਕੀ ਜੀ ਗੱਲ ਵਾ ਕਹਿੰਦਾ ਪਾਕਿਸਤਾਨ ਦੇ ਵਿੱਚ ਇਸ ਵਕਤ ਬੁਰਦਵਾ ਦੇ ਬੜੇ ਸੋਵੇ ਨੇ ਪਰ ਉਹ ਕੁਝ ਗੁਰਬੁਆਰਿਆਂ ਚ ਗਿਆ ਉੱਥੇ ਡੰਗਰ ਬੰਨੇ ਹੋਏ ਜੇ ਮਾਸ਼ਾਵਾ ਗੁਰਦੁਆਰੇ ਗੁਰੂ ਅਰਜਨ ਦੇਵ ਜੀ ਦਾ ਗੁਰਦੁਆਰਾ ਹੈ ਉੱਥੇ ਡੰਗਰ ਕਿਉਂ ਬਣੇ ਨੇ ਡੰਗਰ ਤਹਾ ਬਣੇ ਨੇ ਨਾ ਇਹ ਉੱਥੇ ਤੁਸੀਂ ਹੋ ਤੇ ਨਾ ਤੁਹਾਡੀ ਜ਼ਮੀਨ ਹੈ ਜੇ ਪੰਜਾਬ ਦੇ ਅੰਦਰ ਤੁਹਾਡੀ ਜ਼ਮੀਨ ਨਾ ਰਹੀ ਤੁਹਾਡੀ ਗਿਣਤੀ ਘੱਟ ਗਈ ਯਾਦ ਰੱਖਿਆ ਜੇ ਇੱਥੇ ਵੀ ਪਾਕਿਸਤਾਨ ਵਾਲਾ ਹਾਰ ਹੀ ਕਰ ਗਿਆ ਸੋ ਜ਼ਮੀਨ ਬਚਾਉਣੀ ਹੈ ਬੜੀ ਜ਼ਰੂਰੀ ਜੇ ਬਚੀ ਜ਼ਮੀਨ ਬਚੇਗੀ ਤਾਂ ਗੁਰਦੁਆਰੇ ਬਚਣ ਇਹਨੂੰ ਕਾਹਨੂੰ ਨਿੱਕੀ ਨਾ ਲਿਆ ਜੇ ਮੈਂ ਅੱਜ ਵੀ ਵੇਖ ਚੁੱਕਾ ਡੰਗਰ ਬੰਨੇ ਉੱਥੇ ਵੇਖੇ ਕਿਉਂਕਿ ਸਾਡੀ ਕੌਮ ਉੱਥੇ ਹੈ ਨਹੀਂ ਤਾਂ ਡੰਗਰ ਬੱਜੇ ਨਹੀਂ ਇੱਥੇ ਪੰਜਾਬ ਨੂੰ ਖਤਮ ਕਰਨ ਲਈ ਗੁਰਦੁਆਰਿਆਂ ਨੂੰ ਖਤਮ ਕਰਨ ਲਈ ਜ਼ਮੀਨ ਖਤਮ ਕਰਨ ਲਈ ਬੜੀ ਜ਼ਰੂਰੀ ਹੈ ਸਭ ਭਗਵੰਤ ਮਾਨ ਜਿਹੜਾ ਕੇਜਰੀਵਾਲ ਤੇ ਆਰਐਸएस ਨਾਲ ਰਲ ਕੇ ਪੰਜਾਬ ਵਿੱਚ ਲਗਾ ਹੋਇਆ ਇਹਨੂੰ ਠੱਡ ਪਾਉਣੀ ਹੈ ਤਾਂ ਪੰਜਾਬ 'ਚ ਭਾਈ ਅਮਰਪਾਲ ਨੂੰ ਮੁੱਖ ਮੰਤਰੀ ਬਣਾਉਣਾ ਪਏਗਾ ਮੈਂ ਪਿਛਲੇ ਸਾਲ 2004 ਤੇ ਕਹਿ ਦਿੱਤਾ ਸੀ 24 ਦੇ ਵਿੱਚ ਇਹ ਮੁੱਖ ਮੰਤਰੀ ਬਣੇਗਾ ਪੰਜਾਬ ਸੋ ਮੈਂ ਇੰਨੀ ਬੇਨਤੀ ਕਰਦਾ ਕਿ ਆਪਾਂ ਛੋਟੀ ਛੋਟੀ ਗੱਲ 'ਚ ਨਹੀਂ ਪੈਣਾ ਰੋਜ਼ ਕੁਝ ਬਗਲ ਧਾਰੀ ਬੰਦੇ ਮੈਂ ਉਹਨਾਂ ਕੈਰੈਕਟਰਾਂ ਵਰਗੇ ਕਹਿੰਦਾ ਜਿਹੜੇ ਸਰਦਾਰ ਕਪੂਰ ਸਿੰਘ ਨੂੰ ਹੱਸ ਕੇ ਵਿਖਾਉਂਦੇ ਸੀ ਜਿਨ੍ਹਾਂ ਨੂੰ ਪਤਾ ਹੀ ਨਹੀਂ ਸੀ ਕਿ ਇਹ ਮਨਵਾਲੇ 15-20 ਸਾਲ ਦੇ ਅੰਦਰ ਸਾਡੇ ਘਰਾਂ 'ਚ ਟਾਇਰ ਪਾੜੇ ਉਹਨਾਂ ਨੂੰ ਪਤਾ ਹੀ ਕੱਖ ਨਹੀਂ ਸੀ ਸੋ ਸਾਨੂੰ ਆਏ ਬੈਠੋ ਜ ਆਪ ਦਾ ਮੁੱਖ ਮੰਤਰੀ ਇਹੀ ਬਣੇਗਾ ਇਹਨੂੰ ਅਖੋਜ ਲੈ ਕੇ ਆਵਾਂਗੇ ਇਹਨਾਂ ਕਹਿੰਦਾ ਆ ਮੈਂ ਸੱਜਣ ਦਾ ਧੰਨਵਾਦ ਕਰਦਾ ਵੈਗਨ ਜੀ ਦਾ ਖਾਲਸਾ ਵੈਗਨ ਜੀ ਦੀ ਫਤਿਹ